ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਵਾਰ ਫਿਰ ਬਾਗੀ ਧੜੇ, ਜਿਸ ਨੂੰ Shiromani Akali Dal ਸੁਧਾਰ ਲਹਿਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਦੱਸ ਦਈਏ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਐਸੀ ਘਸਮਾਨ ਦੀ ਯੁੱਧ ਹੋਈ Shiromani Akali Dal ਦੇ ਵਿੱਚ, ਜਿਹੜਾ ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ। ਦੂਸਰੇ ਪਾਸੇ ਬਾਗੀ ਧੜੇ ਵਾਲੇ ਜਾਂ ਕਹਿ ਦਈਏ Shiromani Akali Dal ਸੁਧਾਰ ਲਹਿਰ ਧੜੇ ਵਾਲੇ, ਉਹ ਹਮੇਸ਼ਾ ਹੀ ਇਹ ਵਿਉਂਤਬੰਦੀਆਂ ਬਣਾ ਰਹੇ ਨੇ ਕਿ ਕਿਵੇਂ ਨਾ ਕਿਵੇਂ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ Shiromani Akali Dal ਦੀ ਪ੍ਰਧਾਨਗੀ ਨੂੰ ਢਾਹ ਲਾਈ ਜਾਵੇ। ਹਰ ਰੋਜ਼ ਕੋਈ ਨਾ ਕੋਈ ਨਵਾਂ ਸ਼ੜਯੰਤਰ ਜਿਹੜਾ ਹੈ ਰਚਿਆ ਜਾਂਦਾ ਹੈ ਬਾਗੀ ਧੜੇ ਵੱਲੋਂ, ਲੇਕਿਨ ਇੰਨੇ ਜਲਦੀ ਨਹੀਂ ਕਾਬੂ ਆਉਣਗੇ, ਕਿਉਂਕਿ ਸ਼ਤਰੰਜ ਨਾਲੋਂ ਵੀ ਤੇਜ਼ ਦਿਮਾਗ ਚੱਲਦਾ ਹੈ ਮੌਜੂਦਾ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ Shiromani Akali Dal ਦੇ, ਉਹਨਾਂ ਦਾ ਦਿਮਾਗ ਉਹਨਾਂ ਦੇ ਸਾਥੀਆਂ ਦੇ ਨਾਲ ਕਾਫੀ ਨੇੜਤਾ ਹੈ। ਇਸ ਨੂੰ ਲੈ ਕੇ ਹੁਣ ਫਿਰ ਇੱਕ ਵਾਰ ਦੱਸ ਦਈਏ ਕਿ 15 ਜੁਲਾਈ ਨੂੰ ਬਾਗੀ ਧੜੇ ਨੇ ਇੱਕ ਚੰਡੀਗੜ੍ਹ ਦੇ ਮੁੱਖ ਦਫ਼ਤਰ Shiromani Akali Dal ਦੇ ਵਿੱਚ ਇੱਕ ਮਤਾ ਪਾਇਆ ਸੀ, ਯਾਨੀ ਕਿ ਇੱਕ ਪ੍ਰੈਜ਼ੀਡੀਅਮ ਤਿਆਰ ਕੀਤਾ ਸੀ। ਉਸ ਪ੍ਰੈਜ਼ੀਡੀਅਮ ਦਾ ਮੇਨ ਜਿਹੜਾ ਆਗੂ ਹੈ, ਕਨਵੀਨਰ ਹੈ, ਉਸ ਬਣਾ ਦਿੱਤਾ ਸੀ ਗੁਰਪ੍ਰਤਾਪ ਸਿੰਘ ਵਡਾਲਾ ਨੂੰ। ਗੁਰਪ੍ਰਤਾਪ ਸਿੰਘ ਵਡਾਲਾ ਨੂੰ ਲੈ ਕੇ ਫਿਰ ਉਸ ਤੋਂ ਬਾਅਦ ਬਾਗੀ ਧੜੇ ਨੇ ਜਿਹੜੀ ਕੋਰ ਕਮੇਟੀ ਸੀ ਉਸ ਨੂੰ ਭੰਗ ਕਰ ਦਿੱਤਾ। Shiromani Akali Dal ਨੇ ਨਵੀਂ ਕੋਰ ਕਮੇਟੀ ਬਣਾ ਕੇ ਜਿਹੜੇ ਬਾਗੀ ਧੜੇ ਵਾਲੇ ਸੀ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਕੇ, ਯਾਨੀ ਕਿ ਉਹਨਾਂ ਦਾ ਰਾਹ ਪੱਧਰਾ ਕਰਕੇ ਫਿਰ ਦੁਬਾਰਾ 23 ਮੈਂਬਰਾਂ ਦੀ ਜਿਹੜੀ ਨਵੀਂ ਕੋਰ ਕਮੇਟੀ ਬਣਾ ਦਿੱਤੀ। ਬਲਵਿੰਦਰ ਸਿੰਘ ਭੂੰਦੜ ਨੂੰ ਫਿਰ ਦੁਬਾਰਾ ਚੇਅਰਮੈਨ ਸਥਾਪਿਤ ਕਰ ਦਿੱਤਾ। ਡਾਕਟਰ ਜਸਜੀਤ ਸਿੰਘ ਚੀਮਾ ਨੂੰ ਐਜ਼ ਏ ਸਪੋਕਸਮੈਨ ਦੀ ਜ਼ਿੰਮੇਵਾਰੀ ਦੇ ਦਿੱਤੀ। ਇਸ ਜਿਹੜਾ ਖਿਲਾਰਾ ਹੈ Shiromani Akali Dal ਦਾ, ਉਹ ਦਿਨ ਬਰ ਦਿਨ ਵੱਧਦਾ ਜਾ ਰਿਹਾ ਹੈ। ਭਾਵੇਂ ਪਿਛਲੇ ਦਿਨਾਂ ਦੀ ਗੱਲ ਕਰੀਏ, ਦੋ ਵਾਰ ਤੋਂ ਲਗਭਗ ਜ਼ਿਆਦਾ ਵਾਰ ਹੋ ਚੁੱਕਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋ ਕੇ ਬਾਗੀ ਧੜੇ ਦੇ ਆਗੂਆਂ ਨੇ ਕਹਿ ਦਿੱਤਾ ਹੈ ਕਿ ਬੇਦਖਲ ਕਰ ਦੇਣਾ ਚਾਹੀਦਾ ਹੈ Shiromani Akali Dal ਦੇ ਪ੍ਰਧਾਨ ਨੂੰ। ਇੱਕ ਹੁਣ ਫਿਰ ਵੱਡਾ ਖੁਲਾਸਾ ਕਰ ਦਿੱਤਾ ਹੈ, ਯਾਨੀ ਜਾਂ ਝਟਕਾ ਦਿੱਤਾ ਹੈ ਬਾਗੀ ਧੜੇ ਨੇ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਅਤੇ ਉਸ ਦੇ ਸਾਥੀਆਂ ਨੂੰ। ਨਵੇਂ ਬਣੇ ਕਨਵੀਨਰ Shiromani Akali Dal ਦੇ ਬਾਗੀ ਧੜੇ ਵਾਲੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਅੱਜ ਮੁੱਖ ਬੁਲਾਰਿਆਂ ਦਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ Shiromani Akali Dal ਦੇ ਕਾਫੀ ਲੰਮੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਅਤੇ ਸੀਨੀਅਰ ਆਗੂ ਚਰਨਜੀਤ ਸਿੰਘ ਬਰਾੜ ਨੂੰ ਐਜ਼ ਏ ਦਫ਼ਤਰ ਦਾ ਕੰਮਕਾਜ ਅਤੇ ਬਾਕੀ ਦਫ਼ਤਰਾਂ ਦੀ ਨਿਗਰਾਨੀ ਅਤੇ ਮੁੱਖ ਬੁਲਾਰੇ ਵਜੋਂ ਜਿਹੜਾ ਹੈ ਉਸ ਦਾ ਨਾਮ ਜਿਹੜਾ ਹੈ ਨਿਯੁਕਤ ਕਰ ਦਿੱਤਾ ਗਿਆ ਹੈ, ਯਾਨੀ ਕਿ ਨਿਯੁਕਤੀ ਪੱਤਰ ਅੱਜ ਦੇ ਦਿੱਤੇ ਗਏ ਨੇ। ਇਸ ਤੋਂ ਇਲਾਵਾ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਭਾਈ ਮਨਦੀਪ ਸਿੰਘ ਮੰਨਾ ਅਤੇ ਹੋਰ ਵੀ ਜਿਹੜੇ Shiromani Akali Dal ਬਾਗੀ ਧੜੇ ਦੇ ਵਿੱਚ ਨੇ, ਉਹਨਾਂ ਨੂੰ ਬਣਦੇ ਅਹੁਦੇ ਵੰਡ ਦਿੱਤੇ ਗਏ ਨੇ, ਯਾਨੀ ਕਿ ਅੱਜ ਨਿਯੁਕਤੀ ਪੱਤਰ ਦੇ ਦਿੱਤੇ ਗਏ ਨੇ।
ਨਵੇਂ ਬਣੇ Shiromani Akali Dal ਸੁਧਾਰ ਲਹਿਰ ਦੇ ਧੜੇ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਨੇ। ਵਡਾਲਾ ਹੋਰਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ Shiromani Akali Dal ਦੇ ਵਿੱਚ ਨਵਾਂ ਪ੍ਰਧਾਨ ਵੀ ਬਣਾਵਾਂਗੇ। ਅਸੀਂ ਸਿਰਫ ਵੇਟ ਕਰ ਰਹੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ, ਕਿ ਜਿਹੜਾ ਟੀਚਾ ਮਿੱਥਿਆ ਹੈ ਬਾਗੀ ਧੜੇ ਨੇ ਜਾਂ Shiromani Akali Dal ਸੁਧਾਰ ਲਹਿਰ ਨੇ, ਕੀ ਉਹ ਆਪਣੇ ਟੀਚੇ ਨੂੰ ਪੂਰਾ ਕਰ ਪਾਉਣਗੇ 30 ਅਗਸਤ ਤੋਂ ਪਹਿਲਾਂ ਪਹਿਲਾਂ? ਕਿਉਂਕਿ ਜਿਮਨੀ ਚੋਣਾਂ ਦੀ ਗੱਲ ਕਰੀਏ, ਜਿਮਨੀ ਚੋਣਾਂ 6 ਮਹੀਨੇ ਵਾਸਤੇ ਮੁਲਤਵੀ ਕਰ ਦਿੱਤੀਆਂ ਗਈਆਂ ਨੇ। ਲੇਕਿਨ ਜੇ ਹੁਣ ਗੱਲ ਕਰੀਏ ਕਾਟੋ ਕਲੇਸ਼ ਦੀ, ਕਿ ਉਹਨਾਂ ਆਉਣ ਵਾਲੀ 30 ਅਗਸਤ ਤੋਂ ਪਹਿਲਾਂ ਪਹਿਲਾਂ ਕਾਟੋ ਕਲੇਸ਼ ਖਤਮ ਹੋ ਜਾਵੇਗਾ ਜਾਂ ਵਧੇਗਾ? ਕਿਉਂਕਿ ਸਾਰੇ ਹੀ ਪੰਜਾਬ ਦੀਆਂ ਅੱਖਾਂ ਨੇ ਹੁਣ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਉੱਤੇ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ। ਚਰਨਜੀਤ ਸਿੰਘ ਬਰਾੜ ਨੇ ਵੀ ਪਿਛਲੇ ਦਿਨਾਂ ਵਿੱਚ ਇੱਕ ਬੜਾ ਭੜਕਾਊ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਬਾਕੀ ਪੰਜਾਂ ਜਥੇਦਾਰਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਸਰਵ ਉੱਚਤਾ ਨੂੰ ਬਹਾਲ ਰੱਖਣ, Shiromani Akali Dal ਨੂੰ ਵੀ ਬਹਾਲ ਰੱਖਣ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹਾਲ ਰੱਖਣ, ਨਾ ਕਿ ਤੁਸੀਂ ਬਾਦਲ ਪਰਿਵਾਰ ਦੇ ਪਿੱਠੂ ਬਣ ਜਾਓ। ਇਹ ਪਲਟਵਾਰ ਕੀਤਾ, ਇਹ ਕਟਾਸ਼ ਵਾਰ ਕੀਤਾ ਗਿਆ ਸੀ ਚਰਨਜੀਤ ਸਿੰਘ ਬਰਾੜ ਦੇ ਦੁਆਰਾ। ਲੇਕਿਨ ਇੱਕ ਵਾਰ ਫੇਰ ਵੱਡਾ ਝਟਕਾ ਦੇ ਦਿੱਤਾ ਗਿਆ ਹੈ Shiromani Akali Dal ਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਨਵੇਂ ਬਣੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਅੱਜ ਚਰਨਜੀਤ ਸਿੰਘ ਬਰਾੜ ਨੂੰ ਦਫ਼ਤਰ ਦੇ ਦਿੱਤਾ ਹੈ, ਮੇਨ ਬੁਲਾਰਾ ਬਣਾ ਦਿੱਤਾ ਹੈ। ਉਹਦੇ ਵਿੱਚ ਬੀਬੀ ਜਗੀਰ ਕੌਰ ਵੀ ਹੈ, ਚੰਦੂ ਮਾਜਰਾ ਵੀ ਹੈ, ਭਾਈ ਮਨਦੀਪ ਸਿੰਘ ਮੰਨਾ ਵੀ ਹੈ ਅਤੇ ਹੋਰ ਵੀ ਨਾਮ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਣਗੇ ਅਤੇ ਨਵੇਂ ਪ੍ਰਧਾਨ ਦੀਆਂ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ Shiromani Akali Dal ਦੇ ਬਾਗੀ ਧੜੇ ਵੱਲੋਂ। ਧੰਨਵਾਦ।